ਵੇਖੇ ਸਭ ਸੋਈ। ਗੁਰਮੁਖ ਵਿਰਲਾ ਬੂਝੈ ਕੋਈ। ਵਿਣ ਭੈ ਪਈਏ ਭਗਤ ਨ ਹੋਈ। ਸ਼ਬਦ ਰਤੈ ਸਦਾ ਸੁਖ ਹੋਈ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਸੁਭਾਇ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਬਿਲਾਵਲ ਮਹੱਲਾ ਪੰਜਵਾਂ, ਘਰ 13ਵਾਂ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੋਹਨ ਨੀਂਦ ਨ ਆਵੈ ਹਾਵੈ, ਹਾਰ ਕਜਰ ਬਸਤਰ ਆਭਰਨ ਕੀਨੇ। ਓਢਿਨੀ, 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 ਕਬ ਘਰ ਆਵੇ ਰੀ। ਮੋਹਨ ਨੀਂਦ ਨ ਆਵੈ ਹਾਵੈ, ਹਾਰ ਕਜਰ ਬਸਤਰ ਆਭਰਨ ਕੀਨੇ। ਓਢਿਨੀ, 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 ਕਬ ਘਰ ਆਵੇ ਰੀ। ਰਹਾਉ। ਸ਼ਰਨ ਸੁਹਾਗਨ ਚਰਨ ਸੀਸ ਧਰ, ਲਾਲਨ ਮੋਹਿ ਮਿਲਾਵੋ। ਕਬ ਘਰ ਆਵੇ ਰੀ। ਸੁਨੋ ਸਹੇਰੀ ਮਿਲਨ ਬਾਤ ਕਹੋ, ਸਗਰੋ ਅਹੰ ਮਿਟਾਵੋ, ਤਉ ਘਰ ਹੀ ਲਾਲਨ ਪਾਵੋ। ਤਬ ਰਸ ਮੰਗਲ ਗੁਣ ਗਾਵੋ, ਆਨੰਦ ਰੂਪ ਧਿਆਵੋ। ਨਾਨਕ ਦੁਆਰੇ ਆਇਓ, ਤਉ ਮੈਂ ਲਾਲਨ ਪਾਇਓ ਰੀ।
ਮੋਹਨ ਰੂਪ ਦਿਖਾਵੈ, ਅਬ ਮੋਹਿ ਨੀਂਦ ਸੁਹਾਵੈ। ਸਭ ਮੇਰੀ ਤਿਖਾ ਬੁਝਾਨੀ, ਅਬ ਮੈਂ ਸਹਿਜ ਸਮਾਨੀ। ਮੀਠੀ ਪਿਰੈ ਕਹਾਨੀ, ਮੋਹਨ ਲਾਲ ਪਾਇਓ ਰੀ। ਰਹਾਉ ਦੂਜਾ। ਮੋਹਨ ਰੂਪ ਦਿਖਾਵੈ, ਅਬ ਮੋਹਿ ਨੀਂਦ ਸੁਹਾਵੈ। ਸਭ ਮੇਰੀ ਤਿਖਾ ਬੁਝਾਨੀ, ਅਬ ਮੈਂ ਸਹਿਜ ਸਮਾਨੀ। ਮੀਠੀ ਪਿਰੈ ਕਹਾਨੀ, ਮੋਹਨ ਲਾਲ ਪਾਇਓ ਰੀ। ਰਹਾਉ ਦੂਜਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਬਿਲਾਵਲ ਮਹੱਲਾ ਪੰਜਵਾਂ, ਘਰ 13ਵਾਂ ਪੜਤਾਲ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਮੋਹਨ ਨੀਂਦ ਨ ਆਵੈ, ਹਾਰ ਕਜਲ ਬਸਤਰ ਆਭਰਨ ਕੀਨੇ। ਓਢਨੀ ਓਢਨੀ ਕਬ ਘਰ ਆਵੇ। ਜਪੋ ਜੀ। ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।